ਮੈਂ ਡਾਕਟਰ ਪੁਸ਼ਪਿੰਦਰ ਸਿੰਘ ਕੂਕਾ, ਮੈਡੀਕਲ ਅਫਸਰ, ਸਿਵਲ ਹਸਪਤਾਲ ਫਰੀਦਕੋਟ, ਇਹ ਸਾਰਿਆਂ ਨੂੰ ਅਪੀਲ ਕਰਦਾ ਹਾਂ ਕਿ ਦਿਨੋਂ ਦਿਨ ਕਰੋਨਾ ਮਹਾਮਾਰੀ ਕੋਵਿਡ-19 ਦੇ ਕੇਸ ਵੱਧ ਰਹੇ ਹਨ। ਇਸ ਵਾਧੇ ਦੇ ਵਿੱਚ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਝੂਠੀਆਂ ਅਫਵਾਹਾਂ ਵੀ ਫੈਲਾਈਆਂ ਜਾ ਰਹੀਆਂ ਹਨ, ਜਿਹਦੇ ਕਰਕੇ ਸੈਂਪਲਿੰਗ ਦੇ ਵਿੱਚ ਬਹੁਤ ਕਮੀ ਆਈ ਹੈ। ਲੋਕ ਆਪਣੇ ਸੈਂਪਲ ਕਰਾਉਣ ਤੋਂ ਡਰ ਰਹੇ ਹਨ, ਕਰੋਨਾ ਨੂੰ ਟੈਸਟ ਨਹੀਂ ਕਰਵਾ ਰਹੇ। ਮੈਂ ਇਹ ਧਿਆਨ ਦੇ ਵਿੱਚ ਲਿਆਉਣਾ ਚਾਹੁੰਦਾ ਤੁਹਾਡੇ ਸਾਰਿਆਂ ਦੇ ਕਿ ਜੇਕਰ ਤੁਸੀਂ ਏਸਿੰਪਟੋਮੈਟਿਕ ਵੀ ਹੋ, ਮਤਲਬ ਤੁਹਾਡੇ ਵਿੱਚ ਕੋਈ ਲੱਛਣ ਨਹੀਂ ਹੈ, ਤੁਹਾਨੂੰ ਕੋਈ ਬੁਖਾਰ ਨਹੀਂ ਹੈ, ਤੁਹਾਨੂੰ ਕੋਈ ਖਾਂਸੀ ਨਹੀਂ ਹੈ, ਕੁਝ ਵੀ ਨਹੀਂ ਹੈ, ਪਰ ਤੁਸੀਂ ਕਰੋਨਾ ਦੇ ਕਿਸੇ ਪੋਜ਼ਿਟਿਵ ਮਰੀਜ਼ ਦੇ ਸੰਪਰਕ ਵਿੱਚ ਆਏ ਹੋ, ਤਾਂ ਹੋ ਸਕਦਾ ਹੈ ਤੁਸੀਂ ਵੀ ਇਹ ਬਿਮਾਰੀ ਕੈਰੀ ਕਰ ਰਹੇ ਹੋ। ਔਰ ਇਹਦਾ ਨੁਕਸਾਨ ਕੀ ਹੈ? ਚਾਹੇ ਤੁਸੀਂ ਬਿਲਕੁਲ ਠੀਕ ਹੋ, ਹੋ ਸਕਦਾ ਤੁਸੀਂ ਆਪਣਾ ਪੂਰਾ ਸਮਾਂ ਜਿਹੜਾ 10-15 ਦਿਨਾਂ ਦਾ ਕੋਰਸ ਇਸੇ ਤਰੀਕੇ ਨਾਲ ਕੱਢ ਲਓ, ਤੁਹਾਨੂੰ ਪਤਾ ਵੀ ਨਾ ਲੱਗੇ, ਤੁਸੀਂ ਆਪਣੇ ਆਪ ਠੀਕ ਵੀ ਹੋ ਜਾਓ, ਨਾਨ ਇਨਫੈਕਟਿਵ ਵੀ ਹੋ ਜਾਓ, ਪਰ ਇਸ ਸਮੇਂ ਦੇ ਦੌਰਾਨ ਜੇ ਤੁਸੀਂ ਟੈਸਟ ਨਹੀਂ ਕਰਵਾਇਆ ਔਰ ਤੁਹਾਨੂੰ ਨਹੀਂ ਪਤਾ ਲੱਗਿਆ ਕਿ ਤੁਸੀਂ ਪੋਜ਼ਿਟਿਵ ਹੋ, ਤਾਂ ਤੁਹਾਡੇ ਘਰ ਦੇ ਵਿੱਚ, ਤੁਹਾਡੇ ਆਸ-ਪਾਸ ਜੇ ਬੱਚੇ ਹੈ, ਬਜ਼ੁਰਗ ਹੈ, ਉਹਨਾਂ ਨੂੰ ਤੁਸੀਂ ਇਹ ਬਿਮਾਰੀ ਦੇ ਸਕਦੇ ਹੋ ਔਰ ਉਹਨਾਂ ਦੇ ਵਿੱਚ ਇਹ ਬਿਮਾਰੀ ਘਾਤਕ ਸਾਬਤ ਹੋ ਸਕਦੀ ਹੈ। ਤਾਂ ਮੈਂ ਅਪੀਲ ਕਰਦਾ ਕਿ ਸਾਰੀਆਂ ਅਫਵਾਹਾਂ, ਝੂਠੀਆਂ ਅਫਵਾਹਾਂ ਨੂੰ ਕੂੜ ਪ੍ਰਚਾਰ ਮੰਨ ਕੇ ਉਹਨਾਂ ਦਾ ਖੰਡਨ ਕੀਤਾ ਜਾਵੇ, ਉਹਨਾਂ ਦੇ ਮਗਰ ਨਾ ਲੱਗਿਆ ਜਾਵੇ ਅਤੇ ਵੱਧ ਤੋਂ ਵੱਧ ਜਿੱਥੇ ਵੀ ਤੁਹਾਨੂੰ ਲੱਗਦਾ ਹੈ, ਜੇ ਲੋੜ ਲੱਗਦੀ ਹੈ ਤੁਹਾਨੂੰ, ਤੁਹਾਨੂੰ ਲੱਗਦਾ ਹੈ ਕੋਈ ਲੱਛਣ ਆ ਰਹੇ ਹੈ, ਬੁਖਾਰ ਆ ਰਿਹਾ, ਖਾਂਸੀ ਆ ਰਹੀ ਹੈ, ਸਾਹ ਲੈਣ 'ਚ ਤਕਲੀਫ ਆ ਰਹੀ ਹੈ ਜਾਂ ਕੋਈ ਵੀ ਤਕਲੀਫ ਨਹੀਂ, ਪਰ ਫਿਰ ਵੀ ਤੁਸੀਂ ਕਿਸੇ ਪੋਜ਼ਿਟਿਵ ਮਰੀਜ਼ ਦੇ, ਕਰੋਨਾ ਦੇ ਪੋਜ਼ਿਟਿਵ ਮਰੀਜ਼ ਦੇ ਸੰਪਰਕ ਵਿੱਚ ਆਏ ਹੋ, ਤਾਂ ਆਪਣਾ ਸੈਂਪਲ ਜ਼ਰੂਰ ਕਰਵਾਓ। ਹੁਣ ਨਵੀਂ ਪੰਜਾਬ ਸਰਕਾਰ ਦੀ ਜਿਹੜੀ ਹਦਾਇਤ ਹੈ, ਉਹਦੇ ਵਿੱਚ ਕਿਸੇ ਹਸਪੀਟਲ ਜਾਣ ਦੀ ਵੀ ਲੋੜ ਨਹੀਂ। ਜੇਕਰ ਤੁਸੀਂ ਪੋਜ਼ਿਟਿਵ ਪਾਏ ਵੀ ਜਾਂਦੇ ਹੋ, ਤਾਂ ਤੁਸੀਂ ਆਪਣੇ ਘਰ ਦੇ ਵਿੱਚ ਰਹਿ ਕੇ ਹੀ ਇਹਦਾ ਇਲਾਜ ਕਰਵਾ ਸਕਦੇ ਹੋ। ਜਿੰਨਾ ਚਿਰ ਤੁਸੀਂ ਠੀਕ ਠਾਕ ਹੋ, ਘਰ ਵਿੱਚ ਰਹਿ ਕੇ ਤਕਲੀਫ ਕੋਈ ਨਹੀਂ ਆਉਂਦੀ, ਤਾਂ ਘਰ ਦੇ ਵਿੱਚ ਰਹਿ ਕੇ ਇਲਾਜ ਕਰ ਸਕਦੇ ਹੋ। ਸਿੰਪਲ ਇਹਦੀਆਂ ਹਦਾਇਤਾਂ, ਤੁਹਾਡੇ ਜਿਹੜੀਆਂ ਟੀਮ ਮੈਂਬਰਸ ਹੈ, ਤੁਹਾਡੇ ਡਾਕਟਰ ਸਾਹਿਬਾਨ ਹੈ, ਤੁਹਾਡੇ ਨਾਲ ਇਨ ਟੱਚ ਰਹਿਣਗੇ ਫੋਨ ਰਾਹੀਂ, ਤੁਹਾਨੂੰ ਵਿਜ਼ਿਟ ਰਾਹੀਂ ਜੋ ਵੀ ਤੁਹਾਡਾ ਸਮਾਨ ਤੁਹਾਨੂੰ ਚਾਹੀਦਾ ਉਹ ਮੁਹੱਈਆ ਕਰਵਾਇਆ ਜਾਏਗਾ ਤੇ ਜੇ ਲੋੜ ਪੈਂਦੀ ਹੈ ਤਾਂ ਹੀ ਤੁਹਾਨੂੰ ਹਸਪਤਾਲ ਲਿਆ ਜਾਏਗਾ, ਨਹੀਂ ਤਾਂ ਘਰੇ ਰਹਿ ਕੇ ਆਪਣਾ ਇਲਾਜ ਕਰਵਾ ਸਕਦੇ ਹੋ ਤੁਸੀਂ। ਧੰਨਵਾਦ ਜੀ।